ਜੁਧ ਮਚਿਅੰ ਮਹਾਸੂਰ ਗਾਜੇ, ਆਪੋ ਆਪ ਮੈਂ ਸ਼ਸਤਰ ਸੋ ਸ਼ਸਤਰ ਬਾਜੇ। ਕਿੰਨਾ ਤਾਂ ਨਹੀਂ ਬਾਬਾ ਜੀ?
ਮੈਂ ਸ਼ਸਤਰ ਸੋ ਸ਼ਸਤਰ ਬਾਜੇ
ਬਿੰਦੀ ਪੈਰਾਂ 'ਚ, ਬਿੰਦੀਆਂ ਪੈਰਾਂ 'ਚ, ਸ਼ਸਤਰ ਸੋ ਸ਼ਸਤਰ ਬਾਜੇ।
ਹੈਂ, ਚਲੋ ਇੱਥੇ ਨਹੀਂ ਹੈ ਬਿੰਦੀ, ਚਲੋ ਕੋਈ ਨਹੀਂ।
ਅੱਛਾ ਅੱਛਾ। ਮਹਾ ਜੁਧ ਮਚਿਅੰ ਮਹਾਸੂਰ ਗਾਜੇ, ਆਪੋ ਆਪ ਮੈਂ ਸ਼ਸਤਰ ਸਿਉ ਸ਼ਸਤਰ ਸੋ ਸ਼ਸਤਰ ਬਾਜੇ। ਉਠੇ ਝਾਰ ਸਾਂਗੰ ਮਚੇ ਲੋਹ ਕਰੋਹੰ, ਮਨੋ ਖੇਲ ਬਾਸੰਤ ਮਹੰਤ ਸੋਹੰ। ਰਸਾਵਲ ਛੰਦ। ਜਿਤੇ ਬੈਰ ਰੁੱਝੰ ਤਿਤੇ ਅੰਤ ਜੁਝੰ, ਜਿਤੇ ਖੇਤ ਭਾਜੇ ਤਿਤੇ ਅੰਤ ਲਾਜੇ। ਟੁੱਟੇ ਦੇਹ ਬਰਮੰ ਛੁੱਟੀ ਹਾਥ ਚਰਮੰ, ਕਹੂੰ ਖੇਤ ਖੋਲੰ ਗਿਰੇ ਸੂਰ ਟੋਲੰ। ਕਹੂੰ ਮੁਛ ਮੁਖੰ ਕਹੂੰ ਸ਼ਸਤਰ ਸਖੰ, ਕਹੂੰ ਖੋਲ ਖੱਗੰ ਕਹੂੰ ਪਰਮ ਪੱਗੰ।
ਹੂੰ
ਗਹੇ ਮੁਛ ਬੰਕੀ ਮੰਡੇ ਆਨ ਹੰਕੀ।
ਹਾਂਜੀ,
ਸਖੰ ਬਈ ਔਂਕੜ ਹੈ ਨਹੀਂ ਇਹਨੂੰ
ਇਹ ਸੁਖੰਗ ਹੈ,
ਇੱਥੇ, ਸਖੰ
ਆ ਹੈ ਤਾਂ ਸਖੰਗ, ਇੱਥੇ ਕੀ ਹੈ?
ਸਖੰ
ਲੜੀਵਾਰਾਂ ਦੇ
ਸਖੰਗ ਆ ਸਾਡੇ ਕੋਲ ਵੀ, ਇਹ ਕੀ ਗੱਲ ਹੈ?
ਕਈਆਂ ਤੇ ਸੰਖੰ ਲਿਖਿਆ ਜੀ।
ਕਹੂੰ ਮੁੱਛ ਮੁਖੰ ਕਹੂੰ ਸ਼ਸਤਰ ਸਖੰ, ਖਾਲੀ ਪਏ ਨੇ ਸ਼ਸਤਰ, ਸੂਰਮੇ ਸ਼ਹੀਦ ਹੋ ਚੁੱਕੇ।
ਕਹੂੰ
ਚਲੋ
ਕਹੂੰ ਸ਼ਸਤਰ ਸਖੰ ਕਹੂੰ ਖੋਲ ਖੱਗੰ, ਕਹੂੰ ਪਰਮ ਪੱਗੰ।
ਹੂੰ
ਗਹੇ ਮੁਛ ਬੰਕੀ ਮੰਡੇ ਆਨ ਹੰਕੰ ਹੰਕੀ।
ਹੰਕ ਹੰਕੀ
ਗਹੇ ਮੁਛ ਬੰਕੀ ਮੰਡੇ ਆਨ ਹੰਕੀ। ਢਕਾ ਢੁੱਕ ਢਾਲੰ ਉਠੇ ਹਾਲ ਚਾਲੰ। ਭੁਜੰਗ ਛੰਦ। ਖੁੱਲੇ ਖੱਗ ਖੂਨੀ ਮਹਾਬੀਰ ਖੇਤੰ, ਨਚੇ ਵੀਰ ਬੈਤਾਲਿਅੰ ਭੂਤ ਪ੍ਰੇਤੰ। ਬਜੇ ਡੰਕ ਡੌਰੂ ਉਠੇ ਨਾਦ ਸੰਖੰ, ਮਨੋ ਮੱਲ ਜੁਟੇ ਮਹਾ ਹੱਥ ਬਖੰ। ਛਪੈ ਛੰਦ। ਜਿਨ ਸੂਰਨ ਸੰਗਰਾਮ ਸਬਲ ਸਾਮਹਿ ਹਵੈ ਮੰਡਿਓ। ਸਬਲ ਕਰਨਾ
ਹੂੰ ਸਬਲ ਕਹਿ ਦਿਓ, ਕੋਈ ਨਹੀਂ, ਸਬਲ ਕਹਿ ਦਿਓ, ਸਬਲ ਨਹੀਂ ਕਹਿਣਾ, ਸਬਲ ਸਹਿਤ ਬਲ
ਜਿਨੈ ਸੂਰਨ ਸੰਗਰਾਮ ਸਬਲ ਸਾਮਹਿ ਹਵੈ ਮੰਡਿਓ।
ਹਾਂ ਸੰਗਰਾਮ ਤੇ ਵਿਸਰਾਮ।
ਜਿਨੈ ਸੂਰਨ ਸੰਗਰਾਮ ਜਿਨ
ਜਿਨ ਨਹੀਂ ਜਿਨ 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 ਸੂਰਨ ਸੰਗਰਾਮ ਸਬਲ ਸਾਹਮਣੇ ਹੋਇਆ ਮੰਡਿਓ, ਸਹਿਤ ਬਲ ਦੇ ਸਾਹਮਣੇ ਹੋ ਕੇ ਰਚਿਆ। ਤਿਨ ਸੁਭਟਨ ਤੇ ਏਕ ਕਾਲ ਕੋ ਜੀਅਤ ਨਾ ਛੱਡਿਓ।
ਜਿਨ
ਸਭ ਖੱਤਰੀ ਖਗ ਖੰਡ ਖੇਤ ਤੇ ਭੂ ਮੰਡਪ ਅਹੁੱਟੇ।
ਤੇ ਤੇ ਬਾਬਾ ਜੀ ਹੈਗਾ
ਹਾਂਜੀ ਹਾਂ, ਤੇ ਪਾਠ ਹੈ ਨਹੀਂ ਤੁਹਾਡੇ?
ਜਿਹੜੀਆਂ ਨਵੀਆਂ ਪੋਥੀਆਂ ਨੇ ਤੇ ਹੈ ਨਹੀਂ, ਨਵੀਆਂ 'ਚ ਹੈ ਨਹੀਂ ਲੜੀ।
ਅੱਛਾ, ਤੇ ਭੂ ਮੰਡਪ ਅਹੁੱਟੇ ਸਾਰ ਧਾਰ ਧਰ ਧੂਮ।
ਚਾਹੀਦਾ।
ਹੈਂ
ਆੜਾ ਨੁਕਤਾ
ਐੜਾ ਤਾਂ ਮੁਕਤਾ ਉਹੁੱਟੇ। ਸਾਰ ਧਾਰ ਧਰ ਧੂਮ ਮੁਕਤ ਬੰਧਨ ਤੇ ਛੁੱਟੇ।
ਸਾਰੇ ਦਬਾਅ ਦਾ
ਹੋਇ ਟੂਕ ਟੂਕ ਜੁਝੇ ਸਭੈ, ਪਾਪ ਨਾ ਪਾਛੈ ਡਾਰੀਆਂ। ਜੈਕਾਰ ਅਪਾਰ ਸੁਧਾਰ ਊਅੰ।
ਸੁਧਾਰ ਕੱਟ ਕਰਦੇ।
ਡਾਰੀਆਂ ਤੁਹਾਡੇ ਡਾਰੀਆਂ ਬਿਹਾਰੀ ਨਹੀਂ ਹੈ, ਡਾਰੀਆਂ। ਜੈਕਾਰ ਅਪਾਰ ਸੁਧਾਰ ਹੂਅੰ, ਬਾਸਵ ਲੋਕ ਸੁਧਾਰੀਆਂ।
ਇੱਥੇ ਵੀ ਜਾਰੀ
ਕਿੱਥੇ
ਸੁਧਾਰ
ਚੌਪਈ ਇਹ ਵਿਦ ਮਚਾ ਘੋਰ ਸੰਗਰਾਮਾ।
ਇਹ ਸੁਧਾਰੀਆਂ ਤੇ ਬਿਹਾਰੀ ਆਉਂਦੇ, ਸੁਧਾਰੀਆਂ ਤੇ ਬਿਹਾਰੀ
ਹਾਂਜੀ, ਉਹ ਬਿਹਾਰੀ ਹੈ,
ਬਿਹਾਰੀ ਉਧਰ ਹੈ ਨਹੀਂ ਜੀ।
ਸੁਧਾਰੀਆਂ ਤੇ ਵੀ ਬਿਹਾਰੀ ਹੈ। ਚੌਪਈ ਇਹ ਵਿਦ ਮਚਾ ਘੋਰ ਸੰਗਰਾਮਾ, ਸਦੈ ਸੂਰ ਸੂਰ ਕੇ ਧਾਮਾ। ਕਹਾਂ ਲੱਗਾ ਵੈ ਕਥੋਂ ਲੜਾਈ, ਆਪਨ ਪ੍ਰਵਾਹ ਨਾ ਬਰਨੀ ਜਾਈ। ਭੁਜੰਗ ਪ੍ਰਜਾਤ ਛੰਦ। ਲਵੀ ਸਰਬ ਜੀਤੇ ਕੁਸੀ ਸਰਬ ਹਾਰੇ, ਬਚੇ ਜੇ ਬਲੀ ਪ੍ਰਾਨ ਲੈ ਕੇ ਸੁਧਾਰੇ। ਚਤੁਰਵੇਦ ਪਠਿਆਂ ਕੀਓ ਕਾਸ ਬਾਸੰ, ਕਨੇ ਬਰਖ ਕੀਨੇ ਤਹਾਂ ਹੀ ਨਿਵਾਸੰ। ਇਤ ਸ੍ਰੀ ਬਚਿੱਤਰਨਾਟਕ ਗ੍ਰੰਥੇ ਲਵੀ ਕੁਸੀ ਜੁਧ ਵਰਣਨੰ ਨਾਮ ਤ੍ਰਿਤੀਆ ਧਿਆਓ ਤ੍ਰਿਤੀਆ ਧਿਆਓ ਸਮਾਪਤ ਮਸਤ ਸੁਭ ਮਸਤ।
ਤ੍ਰਿਤੀਆ ਤ੍ਰਿਤੀਆ ਇੱਥੇ ਧਿਆਏ ਲਿਖਿਆ ਜੀ, ਇੱਥੇ ਧਿਆਏ ਲਿਖਿਆ, ਇੱਥੇ ਊੜਾ ਉਚਾਰਨ ਕਰਨਾ।
ਹੈਂ ਧਿਆਓ ਸਮਾਪਤ ਮਸਤ ਸੁਭ ਮਸਤ ਅਫਜੂ। ਭੁਜੰਗ ਪ੍ਰਜਾਤ ਛੰਦ।
ਭੁਜੰਗ ਪ੍ਰਜਹੰਦ। ਜਿਨੈ ਵੇਦ ਪਠਿਓ ਸੋ ਬੇਦੀ ਕਹਾਏ, ਤਿਨੈ ਧਰਮ ਕੇ ਕਰਮ ਨੀਕੇ ਚਲਾਏ। ਪਠੇ ਕਾਗਦੰ ਮਦਰ ਰਾਜਾ ਸੁਧਾਰੰ, ਆਪੋ ਆਪਮੋ ਬੈਰ ਭਾਵੰ ਵਿਸਾਰੰ। ਨ੍ਰਿਪੰ ਮੁਕਲਿਯੰ ਦੂਤ ਸੋ ਕਾਸ਼ ਆਇੰ,
ਹਾਂਜੀ ਠੀਕ ਹੈ।
ਸਭੈ ਬੇਦੀਅੰ ਭੇਦ ਭਾਖੇ ਸੁਨਾਇੰ।
ਦੂਤ ਤੇ ਵਿਸਰਾਮ ਲਾ ਲੈਣਾ। ਨਿਰਪੰਗ ਮੁਕਲਿਆਂ ਮੁਕੱਲਿਆਂ,
ਮੁਕਲਿਯੰ ਕਰਨਾ ਤੇ ਅਦ
ਹਾਂ ਮੁਕੱਲਿਆਂ ਪਾਠ ਉਚਾਰਨਾ ਭੇਜਿਆ ਹੋਇਆ।
ਨ੍ਰਿਪ ਮੁਕਲਿਯੰ ਦੂਤ ਸੋ ਕਾਸ਼ੰ ਆਇੰ,
ਸੋ ਕਾਸ ਆਇੰ।
ਸੋ ਕਾਸ ਆਇੰ।
ਹੂੰ
ਸਭੈ ਬੇਦੀਅੰ ਭੇਦ ਭਾਖੇ ਸੁਨਾਇੰ।
ਹੂੰ
ਸਭੈ ਵੇਦ ਪਾਠੀ ਚੱਲੇ ਮਦਰ ਦੇਸੰ। ਹੈਂ ਦੇਸੰ।
ਕੀ ਕਹਿਣਾ?
ਸਭੈ ਵੇਦ ਪਾਠੀ ਚੱਲੇ ਮਦਰ ਦੇਸੰ, ਪ੍ਰਣਾਮੰ ਕੀਓ ਆਨ ਕੈ ਕੈ ਨਰੇਸੰ। ਧੁਨੰ ਵੇਦ ਕੀ ਭੂਪ ਤਾਤੇ ਕਰਾਈ, ਸਭੈ ਪਾਸ ਬੈਠੇ ਸਭਾ ਵਿੱਚ ਭਾਈ। ਪੜੇ ਸਾਮ ਵੇਦੰ ਜੁਜਰ ਵੇਦ ਕਥੰ।